ਦੋਸਤੋ, ਭਾਈ ਰਾਮ ਸਿੰਘ ਉਹ ਮਹਾਨ ਸਿੱਖ ਆਰਕੀਟੈਕਟ ਜਿਨ੍ਹਾਂ ਦੇ ਹੱਥਾਂ ਦੀਆਂ ਤਰਾਸ਼ੀਆਂ ਇਮਾਰਤਾਂ ਦਾ ਬੋਲਬਾਲਾ ਪੂਰੀ ਦੁਨੀਆ ਦੇ ਵਿੱਚ ਹੋਇਆ ਤੇ ਜਿਨ੍ਹਾਂ ਨੂੰ ਮਹਾਰਾਣੀ ਵਿਕਟੋਰੀਆ ਦੇ ਮਹਿਲ ਵਿੱਚ ਸਰ ਕਹਿ ਕੇ ਬੁਲਾਇਆ ਜਾਂਦਾ ਸੀ। ਮਹਾਰਾਜਾ ਦਲੀਪ ਸਿੰਘ ਅਤੇ ਭਾਈ ਰਾਮ ਸਿੰਘ ਇਕਲੌਤੇ ਦੋ ਭਾਰਤੀ ਸਨ ਜਿਨ੍ਹਾਂ ਦੀਆਂ ਤਸਵੀਰਾਂ ਬਣਾ ਕੇ ਮਹਾਰਾਣੀ ਵਿਕਟੋਰੀਆ ਨੇ ਆਪਣੇ ਮਹਿਲ ਦੇ ਵਿੱਚ ਲਾਈਆਂ ਹੋਈਆਂ। ਖਾਲਸਾ ਕਾਲਜ ਅੰਮ੍ਰਿਤਸਰ ਦੀ ਇਮਾਰਤ ਤੇ ਇੱਕ ਵਾਰ ਕਿਸੇ ਦੀਆਂ ਨਜ਼ਰਾਂ ਜਾਂਦੀਆਂ ਤਾਂ ਉਹ ਉਸ ਨੂੰ ਦੇਖਦਾ ਹੀ ਰਹਿ ਜਾਂਦਾ, ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਇਸ ਇਮਾਰਤ ਦਾ ਨਕਸ਼ਾ ਭਾਈ ਰਾਮ ਸਿੰਘ ਨੇ ਤਿਆਰ ਕੀਤਾ ਸੀ। ਇਸੇ ਤਰ੍ਹਾਂ ਲਾਹੌਰ ਦਾ ਚੰਬਾ ਹਾਊਸ, ਲੰਡਨ ਦੇ ਵਿਕਟੋਰੀਆ ਪੈਲਸ ਦਾ ਦਰਬਾਰ ਹਾਲ, ਸੈਨੇਟ ਹਾਊਸ ਲਾਹੌਰ ਤੇ ਹੋਰ ਵੀ ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ ਰਾਮ ਸਿੰਘ ਦੇ ਹੱਥਾਂ ਦੀਆਂ ਵਾਹੀਆਂ ਲਕੀਰਾਂ ਰਾਹੀਂ ਤਰਾਸ਼ੀਆਂ ਗਈਆਂ ਹਨ। ਕੌਣ ਸਨ ਭਾਈ ਰਾਮ ਸਿੰਘ? ਕੀ ਹੈ ਉਹਨਾਂ ਦਾ ਪਰਿਵਾਰਕ ਪਿਛੋਕੜ? ਕਿਵੇਂ ਉਹ ਲੰਡਨ ਦੀ ਮਹਾਰਾਣੀ ਵਿਕਟੋਰੀਆ ਦੇ ਮਹਿਲ ਤੱਕ ਪਹੁੰਚੇ? ਪੂਰੀ ਦੁਨੀਆ ਦੇ ਵਿੱਚੋਂ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਉਪਾਧੀਆਂ ਮਿਲੀਆਂ? ਆਓ ਅੱਜ ਦੀ ਵੀਡੀਓ ਵਿੱਚ ਇਸ ਬਾਰੇ ਚਰਚਾ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, 1 ਅਗਸਤ 1858 ਨੂੰ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਟਾਲਾ ਨੇੜੇ ਪਿੰਡ ਰਸੂਲਪੁਰ ਦੇ ਇੱਕ ਰਾਮਗੜ੍ਹੀਆ ਸੋਹਲ ਪਰਿਵਾਰ ਵਿੱਚ ਰਾਮ ਸਿੰਘ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਆਸਾ ਸਿੰਘ ਕੋਲ ਪਿੰਡ ਵਿੱਚ ਥੋੜ੍ਹੀ ਜਿਹੀ ਜ਼ਮੀਨ ਸੀ, ਪਰ ਆਰਥਿਕ ਤੰਗੀ ਕਰਕੇ ਉਹ ਅੰਮ੍ਰਿਤਸਰ ਆ ਕੇ ਵਸ ਗਏ। ਰਾਮ ਸਿੰਘ ਦੇ ਪਿਤਾ ਆਸਾ ਸਿੰਘ ਅੰਮ੍ਰਿਤਸਰ ਦੀ ਲੱਕੜ ਮੰਡੀ ਦੇ ਨੇੜੇ ਆਣ ਕੇ ਰਹਿਣ ਲੱਗੇ ਸਨ, ਜਿੱਥੇ ਹੋਰ ਤਰਖਾਨਾਂ ਦੀਆਂ ਵੀ ਦੁਕਾਨਾਂ ਹੁੰਦੀਆਂ ਸੀ। ਅੰਮ੍ਰਿਤਸਰ ਦੀ ਇਸ ਲੱਕੜ ਮੰਡੀ ਨੂੰ ਸਥਾਨਕ ਤੌਰ ਤੇ ਚੀਲ ਮੰਡੀ ਵੀ ਕਿਹਾ ਜਾਂਦਾ ਹੈ। 1847 ਤੋਂ 1857 ਤੱਕ ਦੇ ਦਹਾਕੇ ਦੌਰਾਨ ਪੰਜਾਬ ਵਿੱਚ ਉਥਲ-ਪੁਥਲ ਮੱਚੀ ਹੋਈ ਸੀ। ਇਸ ਦੌਰਾਨ ਸਿੱਖ ਰਾਜ ਦਾ ਅੰਤ ਹੋਇਆ। ਈਸਟ ਇੰਡੀਆ ਕੰਪਨੀ ਆਈ ਤੇ ਉਸਨੇ ਪੰਜਾਬ ਉੱਤੇ ਆਪਣਾ ਕਬਜ਼ਾ ਕਰ ਲਿਆ। ਹੁਣ ਪੂਰਾ ਮੁਕੰਮਲ ਭਾਰਤ ਹੀ ਮਹਾਰਾਣੀ ਵਿਕਟੋਰੀਆ ਦੇ ਰਾਜ ਵਿੱਚ ਸ਼ਾਮਲ ਹੋ ਚੁੱਕਾ ਸੀ। ਭਾਈ ਰਾਮ ਸਿੰਘ ਨੇ ਅੰਮ੍ਰਿਤਸਰ ਦੇ ਇੱਕ ਮਿਸ਼ਨ ਸਕੂਲ ਵਿੱਚੋਂ ਮੁੱਢਲੀ ਸਿੱਖਿਆ ਹਾਸਲ ਕੀਤੀ ਤੇ ਇਸੇ ਸਕੂਲ ਦੇ ਹੀ ਇੱਕ ਅੰਗਰੇਜ਼ ਅਧਿਆਪਕ ਨੇ ਰਾਮ ਸਿੰਘ ਨੂੰ ਸਲਾਹ ਦਿੱਤੀ ਕਿ ਲਾਹੌਰ Mayo school of art ਖੁੱਲ੍ਹ ਰਿਹਾ ਹੈ, ਅਗਾਂਹ ਦੀ ਪੜ੍ਹਾਈ ਲਈ ਤੂੰ ਉੱਥੇ ਦਾਖਲਾ ਲੈ। ਲਾਹੌਰ ਆਰਟ ਸਕੂਲ ਦਾ ਇੱਕ ਅਧਿਆਪਕ ਅੰਮ੍ਰਿਤਸਰ ਆਉਂਦਾ ਰਹਿੰਦਾ ਸੀ, ਜਿਸ ਨੂੰ ਰਾਮ ਸਿੰਘ ਦੇ ਅਧਿਆਪਕਾਂ ਨੇ ਉਸ ਦੀ ਸਿਰਜਣ ਸ਼ਕਤੀ ਅਤੇ ਤੀਖਣ ਬੁੱਧੀ ਬਾਰੇ ਦੱਸਿਆ। ਸਾਲ 1874 ਦੇ ਵਿੱਚ ਰਾਮ ਸਿੰਘ ਨੇ ਲਾਹੌਰ ਮੇਓ ਸਕੂਲ ਵਿੱਚ ਦਾਖਲਾ ਲੈ ਲਿਆ। ਇਸ ਦਾ ਪਹਿਲਾ ਨਾਮ ਲਾਹੌਰ ਸਕੂਲ ਆਫ ਕਾਰਪੈਂਟਰੀ ਹੁੰਦਾ ਸੀ। ਪਹਿਲੀ ਵਾਰ ਇੱਥੇ 20 ਵਿਦਿਆਰਥੀਆਂ ਨੇ ਦਾਖਲਾ ਲਿਆ ਸੀ। ਸਕੂਲ ਦੇ ਪ੍ਰਿੰਸੀਪਲ ਜੌਨ ਕੈਪਲਿੰਗ ਨੇ ਆਪਣੀ ਪਹਿਲੀ ਸਾਲਾਨਾ ਰਿਪੋਰਟ ਵਿੱਚ ਲਿਖਿਆ ਕਿ ਹੋਣਹਾਰ ਵਿਦਿਆਰਥੀਆਂ ਵਿੱਚ ਸ਼ਿਲਪਕਾਰ ਦਾ ਪੁੱਤ ਮੁਹੰਮਦ ਦੀਨ, ਕਾਰਪੈਂਟਰੀ ਸਕੂਲ ਦਾ ਰਾਮ ਸਿੰਘ, ਲੋਹਾਰ ਸ਼ੇਰ ਮੁਹੰਮਦ ਅਤੇ ਐਡਵਿਨ ਹੋਲਡਨ ਹਨ, ਪਰ ਰਾਮ ਸਿੰਘ ਕਿਸੇ ਵੱਡੇ ਇੰਜੀਨੀਅਰ ਦਾ ਸਹਾਇਕ ਲੱਗ ਕੇ ਉੱਚੇ ਮੁਕਾਮ ਹਾਸਲ ਕਰੇਗਾ, ਸਿਰਫ ਕਾਰਪੈਂਟਰ ਨਹੀਂ ਰਹੇਗਾ ਬਲਕਿ ਇਹ ਇੱਕ ਆਰਕੀਟੈਕਟ ਬਣੇਗਾ।
ਜ਼ਾਹਿਰ ਹੈ ਕਿ ਸਿੱਖਾਂ ਦੀ ਰਾਮਗੜ੍ਹੀਆ ਮਿਸਲ ਦੇ ਤਰਖਾਣਾਂ ਵਿੱਚ ਮਾਹਰ ਕਾਰੀਗਰ ਹੋਣ ਦੀ ਪੁਰਾਣੀ ਪਰੰਪਰਾ ਹੈ। ਇਹ ਤਾਂ ਸਪਸ਼ਟ ਹੈ ਕਿ ਮੁੱਢਲੇ ਗੁਣ ਰਾਮ ਸਿੰਘ ਨੇ ਆਪਣੇ ਪਰਿਵਾਰ ਦੇ ਰਵਾਇਤੀ ਕਾਰੋਬਾਰ ਤੋਂ ਹੀ ਸਿੱਖੇ ਸਨ। ਇਸ ਦੀ ਇੱਕ ਉਦਾਹਰਨ ਵੀ ਮਿਲਦੀ ਹੈ ਕਿ ਇੱਕ ਵਾਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਘਰ ਇੱਕ ਪਿਆਨੋ ਖਰਾਬ ਹੋ ਗਿਆ ਸੀ ਤੇ ਉਹਨਾਂ ਨੇ ਉਸ ਦੀ ਮੁਰੰਮਤ ਤੇ ਪਾਲਸ਼ ਕਰਨ ਵਾਸਤੇ ਮਿਸਤਰੀ ਲੱਭਣੇ ਸ਼ੁਰੂ ਕਰ ਦਿੱਤੇ। ਉਸ ਸਮੇਂ ਰਾਮ ਸਿੰਘ 16 ਸਾਲ ਦੇ ਸਨ। ਡਿਪਟੀ ਕਮਿਸ਼ਨਰ ਤੱਕ ਇਹ ਗੱਲ ਪਹੁੰਚ ਗਈ ਕਿ ਰਾਮ ਸਿੰਘ ਨੂੰ ਇਹ ਕੰਮ ਸੌਂਪਿਆ ਜਾਵੇ, ਉਸ ਤੋਂ ਵੱਧ ਕੇ ਕੋਈ ਵੀ ਕਾਰੀਗਰ ਜ਼ਿਲ੍ਹੇ ਵਿੱਚ ਨਹੀਂ ਹੈ। ਇਸ ਕੰਮ ਕਰਕੇ ਰਾਮ ਸਿੰਘ ਨੂੰ ਖੂਬ ਸਰਾਹਨਾ ਵੀ ਮਿਲੀ, ਪਰ ਇਹ ਕੰਮ ਉਸਨੇ ਸਕੂਲ ਤੋਂ ਨਹੀਂ ਬਲਕਿ ਆਪਣੇ ਪਿਤਾ ਕੋਲੋਂ ਸਿੱਖਿਆ ਸੀ। ਲਾਹੌਰ ਆਰਟ ਸਕੂਲ ਦੇ ਵਿੱਚ ਭਾਈ ਰਾਮ ਸਿੰਘ 8 ਸਾਲ ਤੱਕ ਵਿਦਿਆਰਥੀ ਰਹੇ। ਸਾਲ 1883 ਦੇ ਵਿੱਚ 25 ਸਾਲ ਦੀ ਉਮਰ ਵਿੱਚ ਉਹ ਅਸਿਸਟੈਂਟ ਡਰਾਇੰਗ ਅਤੇ ਕਾਰਪੈਂਟਰੀ ਮਾਸਟਰ ਦੀ ਹੈਸੀਅਤ ਵਿੱਚ ਗੈਰ ਗਜ਼ਟਿਡ ਸਟਾਫ ਵਜੋਂ ਸਕੂਲ ਦੀ ਸੇਵਾ ਵਿੱਚ ਸ਼ਾਮਲ ਹੋ ਗਏ। ਭਾਈ ਰਾਮ ਸਿੰਘ ਇਸ ਸਕੂਲ ਦੇ ਪ੍ਰਿੰਸੀਪਲ ਵੀ ਰਹੇ। ਰਾਮ ਸਿੰਘ ਨੇ ਮੇਓ ਸਕੂਲ ਵਿੱਚ 11 ਸਾਲਾਂ ਤੋਂ ਵੱਧ ਦਾ ਸਮਾਂ ਪੜ੍ਹਾਇਆ। ਅਧਿਆਪਕਾਂ ਦੇ ਹਾਜ਼ਰੀ ਰਜਿਸਟਰ ਉੱਤੇ ਸਕੂਲ ਦੇ ਮਾਲਕ ਕਿਪਲਿੰਗ ਨੇ ਸਭ ਤੋਂ ਉੱਪਰ ਨਾਮ ਭਾਈ ਰਾਮ ਸਿੰਘ ਦਾ ਲਿਖਿਆ ਸੀ। ਇਹ register National School of Art ਵਿੱਚ ਅੱਜ ਵੀ ਮੌਜੂਦ ਹੈ। ਆਪਣੇ ਅਧਿਆਪਕ ਦੇ ਫਰਜ਼ਾਂ ਤੋਂ ਇਲਾਵਾ ਭਾਈ ਰਾਮ ਸਿੰਘ ਨੇ ਆਰਕੀਟੈਕਚਰ ਦੇ ਕਈ ਕੰਮ ਅਤੇ ਵੱਖ-ਵੱਖ ਪ੍ਰਦਰਸ਼ਨੀਆਂ ਲਈ ਸਮੱਗਰੀ ਤਿਆਰ ਕੀਤੀ। ਇਹਨਾਂ ਸਾਲਾਂ ਦੌਰਾਨ ਰਾਮ ਸਿੰਘ ਕੋਲ ਇਮਾਰਤਾਂ ਬਣਾਉਣ ਲਈ ਵੱਡੇ-ਵੱਡੇ ਰਾਜੇ ਅਤੇ ਵਜ਼ੀਰ ਆਉਂਦੇ ਜਾਂਦੇ ਰਹਿੰਦੇ ਸਨ। ਇੰਨਾ ਹੀ ਨਹੀਂ, ਇਸ ਦੌਰਾਨ ਕਈ ਸ਼ਾਹੀ ਪ੍ਰੋਜੈਕਟਾਂ ਦੀ ਵੀ ਪੇਸ਼ਕਸ਼ ਹੋਈ, ਜਿਨ੍ਹਾਂ ਨੂੰ ਰਾਮ ਸਿੰਘ ਨੇ ਸਵੀਕਾਰਿਆ ਅਤੇ ਬਖੂਬੀ ਨਿਭਾਇਆ। ਪਹਿਲਾ ਸ਼ਾਹੀ ਪ੍ਰੋਜੈਕਟ ਉਹਨਾਂ ਨੂੰ ਇੰਗਲੈਂਡ ਦੇ ਇੱਕ ਜੋੜੇ ਵੱਲੋਂ ਸਰੀ ਵਿੱਚ ਉਹਨਾਂ ਦੇ ਇੱਕ ਬੈਗਸ਼ੋਟ ਪਾਰਕ ਦੇ ਵਿੱਚ ਇੱਕ ਰੂਮ ਦਾ ਅੰਦਰੂਨੀ ਹਿੱਸਾ ਤਿਆਰ ਕਰਨ ਦਾ ਆਇਆ ਸੀ। ਇੰਗਲੈਂਡ ਦਾ ਇਹ ਸ਼ਾਹੀ ਜੋੜਾ 1884 ਦੇ ਵਿੱਚ ਲਾਹੌਰ ਦੇ ਉਸੇ ਆਰਟ ਸਕੂਲ ਦੇ ਵਿੱਚ ਆਇਆ ਸੀ, ਜਿਸ ਵਿੱਚ ਲੱਕੜ ਦੀ ਨੱਕਾਸ਼ੀ ਭਾਈ ਰਾਮ ਸਿੰਘ ਨੇ ਕੀਤੀ ਸੀ। ਉਹ ਜੋੜਾ ਇਸੇ ਨੱਕਾਸ਼ੀ ਤੋਂ ਬਹੁਤ ਪ੍ਰਭਾਵਿਤ ਹੋਇਆ। ਇਸੇ ਕਰਕੇ ਅਗਲੇ ਸਾਲ ਹੀ 1885 ਦੇ ਵਿੱਚ ਗਰਮੀਆਂ ਦੀਆਂ ਛੁੱਟੀਆਂ ਵੇਲੇ ਭਾਈ ਰਾਮ ਸਿੰਘ ਨੂੰ ਉਸ ਰੂਮ ਦਾ ਡਿਜ਼ਾਈਨ ਤਿਆਰ ਕਰਨ ਦਾ ਕੰਮ ਦੇ ਦਿੱਤਾ ਗਿਆ। ਪਰ ਇਹ ਸਿਲਸਿਲਾ ਇੱਥੇ ਹੀ ਨਹੀਂ ਰੁਕਿਆ। ਇਸ ਰੂਮ ਦਾ ਕੰਮ ਇੱਕ ਹੋਰ ਸ਼ਾਹੀ ਕਮਿਸ਼ਨ ਵੱਲ ਲੈ ਗਿਆ। ਇਸ ਵਾਰ ਖੁਦ ਮਹਾਰਾਣੀ ਵਿਕਟੋਰੀਆ ਵੱਲੋਂ ਪੇਸ਼ਕਸ਼ ਆਈ ਸੀ। ਮਹਾਰਾਣੀ ਵਿਕਟੋਰੀਆ ਆਪਣੇ ਪੁੱਤ ਨੂੰ ਮਿਲਣ ਗਏ ਸਨ, ਜਿੱਥੇ ਉਹਨਾਂ ਨੇ ਭਾਈ ਰਾਮ ਸਿੰਘ ਵੱਲੋਂ ਸ਼ਿੰਗਾਰਿਆ ਉਹ ਕਮਰਾ ਦੇਖਿਆ, ਜਿਸ ਨੂੰ ਵੇਖ ਕੇ ਮਹਾਰਾਣੀ ਵਿਕਟੋਰੀਆ ਇੰਨੀ ਪ੍ਰਭਾਵਿਤ ਹੋਈ ਕਿ ਉਹਨਾਂ ਦੇ ਸ਼ਾਹੀ ਮਹਿਲ ਦੇ ਵਿੱਚ ਇੱਕ ਵੱਡਾ ਇਕੱਠ ਰੱਖਣ ਲਈ ਇੱਕ ਵੱਡਾ ਕਮਰਾ ਸ਼ਿੰਗਾਰਨ ਵਾਲਾ ਸੀ, ਜਿਸ ਦਾ ਕੰਮ ਭਾਈ ਰਾਮ ਸਿੰਘ ਨੂੰ ਸੌਂਪ ਦਿੱਤਾ ਗਿਆ। ਪਰ ਭਾਈ ਰਾਮ ਸਿੰਘ ਨੇ ਮਹਾਰਾਣੀ ਵਿਕਟੋਰੀਆ ਨੂੰ ਸਿੱਧੀ ਹਾਂ ਨਹੀਂ ਸੀ ਕੀਤੀ। ਉਹਨਾਂ ਵੱਲੋਂ ਕੁਝ ਸ਼ਰਤਾਂ ਰੱਖੀਆਂ ਗਈਆਂ ਸਨ। 100 ਪੌਂਡ ਸਫ਼ਰ ਦਾ ਖਰਚਾ, 5 ਪੌਂਡ ਹਰ ਹਫ਼ਤੇ ਤਨਖਾਹ ਅਤੇ ਰਿਹਾਇਸ਼ ਵੀ ਉਹਨਾਂ ਨੂੰ ਮਹਿਲ ਦੇ ਨੇੜੇ ਦਿੱਤੀ ਜਾਵੇਗੀ।
ਅਤੇ ਰਿਹਾਇਸ਼ ਵੀ ਉਹਨਾਂ ਨੂੰ ਮਹਿਲ ਦੇ ਨੇੜੇ ਹੀ ਦਿੱਤੀ ਜਾਵੇ। ਇਹ ਸ਼ਰਤਾਂ ਭਾਈ ਰਾਮ ਸਿੰਘ ਨੇ ਮਹਾਰਾਣੀ ਵਿਕਟੋਰੀਆ ਅੱਗੇ ਰੱਖੀਆਂ ਸਨ। ਇੱਕ ਸ਼ਰਤ ਭਾਈ ਰਾਮ ਸਿੰਘ ਨੇ ਹੋਰ ਬਹੁਤ ਵੱਡੀ ਰੱਖੀ ਸੀ ਕਿ ਮੈਂ ਇੱਕ ਸਿੱਖ ਹਾਂ, ਮੈਂ ਮਰ ਤਾਂ ਜਾਵਾਂਗਾ ਪਰ ਕਦੇ ਬੀਫ ਅਤੇ ਤਮਾਕੂ ਨੂੰ ਛੂਹਾਂਗਾ ਨਹੀਂ। ਭਾਈ ਰਾਮ ਸਿੰਘ ਸਕੂਲ ਤੋਂ ਇੱਕ ਮਹੀਨੇ ਦੀ ਛੁੱਟੀ ਲੈ ਕੇ ਇੰਗਲੈਂਡ ਪਹੁੰਚ ਗਏ। ਮਹੀਨੇ ਬਾਅਦ ਕੰਮ ਸਮਝਾ ਕੇ ਉਹ ਵਾਪਸ ਪਰਤਣ ਲੱਗੇ ਤਾਂ ਕਾਰੀਗਰਾਂ ਨੇ ਆਖਿਆ ਕਿ ਇਹ ਕੰਮ ਰਾਮ ਸਿੰਘ ਤੋਂ ਬਿਨਾਂ ਨਹੀਂ ਹੋ ਸਕੇਗਾ, ਉਹਨਾਂ ਨੂੰ ਇੱਥੇ ਰਹਿਣਾ ਹੀ ਪਏਗਾ। ਫਿਰ ਦਰਬਾਰ ਹਾਲ ਦੀ ਸਜਾਵਟ ਲਈ ਛੁੱਟੀ ਹੋਰ ਵਧਾਈ ਗਈ। ਮਹਾਰਾਣੀ ਵਿਕਟੋਰੀਆ ਦੇ ਸ਼ਾਹੀ ਮਹਿਲ ਦੇ ਦਰਬਾਰ ਹਾਲ ਲਈ ਭਾਈ ਰਾਮ ਸਿੰਘ ਨੇ ਇੱਕ ਪੈਲ ਪਾਉਂਦਾ ਮੋਰ ਤਿਆਰ ਕੀਤਾ, ਜਿਸ ਨੂੰ ਬਣਾਉਣ ਲਈ ਉਹਨਾਂ ਨੂੰ 500 ਘੰਟੇ ਤੋਂ ਵੱਧ ਦਾ ਸਮਾਂ ਲੱਗਿਆ ਸੀ। ਜਿਵੇਂ ਹੀ ਸ਼ਾਹੀ ਮਹਿਲ ਦੇ ਦਰਬਾਰ ਹਾਲ ਦਾ ਕੰਮ ਮੁਕੰਮਲ ਹੋਇਆ ਤਾਂ ਯੂਰਪ ਦੀਆਂ ਅਖਬਾਰਾਂ ਦੇ ਮੁੱਖ ਪੰਨਿਆਂ ਤੇ ਭਾਈ ਰਾਮ ਸਿੰਘ ਛਾ ਗਏ ਸਨ। ਮਹਿਲਾਂ ਤੋਂ ਉਹਨਾਂ ਨੂੰ ਤੋਹਫੇ ਆਉਣੇ ਸ਼ੁਰੂ ਹੋ ਗਏ। ਮਹਾਰਾਣੀ ਵਿਕਟੋਰੀਆ ਨੇ ਖੁਸ਼ ਹੋ ਕੇ ਆਪਣੇ ਦਸਤਖਤ ਵਾਲੀ ਪੇਂਟਿੰਗ ਅਤੇ ਪੈਨ ਕੇਸ ਉਹਨਾਂ ਨੂੰ ਤੋਹਫੇ ਵਜੋਂ ਦਿੱਤੇ ਸਨ। ਮਹਾਰਾਣੀ ਨੇ ਆਸਟਰੀਆ ਦੇ ਇੱਕ ਚਿੱਤਰਕਾਰ ਕੋਲੋਂ ਭਾਈ ਰਾਮ ਸਿੰਘ ਦਾ ਇੱਕ ਚਿੱਤਰ ਵੀ ਤਿਆਰ ਕਰਵਾਇਆ, ਜੋ ਦਰਬਾਰ ਹਾਲ ਵਿੱਚ ਦਾਖਲ ਹੁੰਦਿਆਂ ਹੀ ਗੇਟ ਉੱਤੇ ਲਗਾਇਆ ਗਿਆ ਤੇ ਇਹ ਚਿੱਤਰ ਭਾਈ ਰਾਮ ਸਿੰਘ ਦਾ ਅੱਜ ਵੀ ਮਹਾਰਾਣੀ ਵਿਕਟੋਰੀਆ ਦੇ ਸ਼ਾਹੀ ਮਹਿਲ ਦੇ ਵਿੱਚ ਲੱਗਾ ਹੋਇਆ ਹੈ। ਭਾਈ ਰਾਮ ਸਿੰਘ ਤੋਂ ਇਲਾਵਾ ਮਹਾਰਾਜਾ ਦਲੀਪ ਸਿੰਘ ਦਾ ਚਿੱਤਰ ਵੀ ਸ਼ਾਹੀ ਮਹਿਲ ਦੇ ਵਿੱਚ ਲੱਗਾ ਹੋਇਆ ਹੈ। ਕਿਹਾ ਜਾਂਦਾ ਹੈ ਕਿ ਮਹਾਰਾਣੀ ਵਿਕਟੋਰੀਆ ਜਦੋਂ ਵੀ ਉਸ ਦਰਬਾਰ ਹਾਲ ਵਿੱਚ ਜਾਂਦੀ ਤਾਂ ਉਹ ਹਮੇਸ਼ਾ ਭਾਰਤੀ ਲਿਬਾਸ ਪਹਿਨ ਕੇ ਹੀ ਜਾਂਦੀ ਸੀ। ਇਸ ਤੋਂ ਬਾਅਦ ਹੀ ਮਹਾਰਾਣੀ ਵਿਕਟੋਰੀਆ ਨੇ ਸ਼ਾਹੀ ਮਹਿਮਾਨ ਵਜੋਂ ਰਾਮ ਸਿੰਘ ਨੂੰ ਸੱਦੇ ਦੇ ਕੇ ਰਾਤ ਦੇ ਖਾਣੇ ਤੇ ਬੁਲਾਇਆ ਤੇ ਇੰਗਲੈਂਡ ਦੀ ਸ਼ਾਹੀ ਨਾਗਰਿਕਤਾ ਵੀ ਦੇ ਦਿੱਤੀ। ਰਾਮ ਸਿੰਘ ਨੂੰ ਮੈਂਬਰਸ਼ਿਪ ਆਫ ਵਿਕਟੋਰੀਅਨ ਅਵਾਰਡ ਵੀ ਮਿਲਿਆ। ਇਹ ਸਨਮਾਨ ਮਿਲਣ ਵਾਲੇ ਨੂੰ ਮਹਾਰਾਣੀ ਦੇ ਰਾਜ ਵਿੱਚ ਲਿਖਣ ਅਤੇ ਬੋਲਣ ਸਮੇਂ ਸਰ ਕਹਿ ਕੇ ਸੰਬੋਧਨ ਕੀਤਾ ਜਾਂਦਾ ਹੈ। ਸਾਲ 1893 ਦੇ ਵਿੱਚ ਭਾਈ ਰਾਮ ਸਿੰਘ ਸਹਾਇਕ ਡਰਾਇੰਗ ਮਾਸਟਰ ਵਜੋਂ ਵਾਪਸ ਸਕੂਲ ਪਰਤ ਆਏ, ਪਰ ਉਹਨਾਂ ਦਾ ਅਹੁਦਾ ਅਜੇ ਵੀ ਗੈਰ ਗਜ਼ਟਿਡ ਸੀ। ਇਸ ਦੌਰਾਨ ਰਾਮ ਸਿੰਘ ਦੀ ਮੁਲਾਕਾਤ ਲਾਹੌਰ ਦੇ ਕਾਰਜਕਾਰੀ ਇੰਜੀਨੀਅਰ ਰਾਏ ਬਹਾਦਰ ਗੰਗਾ ਰਾਮ ਨਾਲ ਹੋਈ। ਉਹ ਅਕਸਰ ਰਾਮ ਸਿੰਘ ਨੂੰ ਆਪਣੇ ਵੱਡੇ ਪ੍ਰੋਜੈਕਟਾਂ ਵਿੱਚ ਸਹਾਇਕ ਰੱਖਦੇ ਸਨ। ਭਾਈ ਰਾਮ ਸਿੰਘ ਨੇ ਗੰਗਾ ਰਾਮ ਦੇ ਨਾਲ ਮਿਲ ਕੇ Punjab Chief College Lahore, Firozpur ਦਾ ਮਿਊਂਸੀਪਲ ਹਾਲ ਅਤੇ ਦਫ਼ਤਰ ਅਤੇ 1892 ਦੇ ਵਿੱਚ ਖਾਲਸਾ ਕਾਲਜ ਅੰਮ੍ਰਿਤਸਰ ਬਣਾਇਆ। ਖਾਲਸਾ ਕਾਲਜ ਅੰਮ੍ਰਿਤਸਰ ਦੇ ਸਥਾਪਨਾ ਦੇ ਇਤਿਹਾਸ ਦੀ ਜੇਕਰ ਗੱਲ ਕਰੀਏ ਤਾਂ ਸਿੱਖ ਆਪਣੇ ਬੱਚਿਆਂ ਨੂੰ ਸਿੱਖੀ ਵਿੱਚ ਪਰਪੱਕ ਕਰਨਾ ਅਤੇ ਪੰਜਾਬੀ ਮਾਧਿਅਮ ਵਿੱਚ ਪੜ੍ਹਾਈ ਕਰਵਾਉਣਾ ਚਾਹੁੰਦੇ ਸਨ, ਜਿਸ ਕਰਕੇ ਖਾਲਸਾ ਕਾਲਜ ਦੀ ਸਥਾਪਨਾ ਲਈ ਸਿੱਖ ਸੰਸਥਾਵਾਂ ਵੱਲੋਂ 1883 ਤੋਂ ਹੀ ਵਿਚਾਰਾਂ ਚੱਲ ਰਹੀਆਂ ਸਨ ਤੇ ਅਖੀਰ ਅੰਮ੍ਰਿਤਸਰ ਵਿੱਚ ਖਾਲਸਾ ਕਾਲਜ ਬਣਾਉਣ ਦੀ ਸਹਿਮਤੀ ਬਣ ਗਈ। ਸਾਲ 1892 ਦੇ ਵਿੱਚ ਖਾਲਸਾ ਕਾਲਜ ਦਾ ਨੀਂਹ ਪੱਥਰ ਰੱਖਿਆ ਗਿਆ। ਉਸ ਸਮੇਂ ਭਾਈ ਰਾਮ ਸਿੰਘ ਇੰਗਲੈਂਡ ਵਿੱਚ ਸਨ।
ਉਹ ਇੰਗਲੈਂਡ ਤੋਂ ਖੱਤ ਭੇਜ ਕੇ ਦੂਜੇ ਕਾਰੀਗਰਾਂ ਨੂੰ ਸਲਾਹ ਦਿੰਦੇ ਰਹਿੰਦੇ ਸਨ, ਪਰ ਅਸਲ ਕੰਮ 1893 ਦੇ ਵਿੱਚ ਉਹਨਾਂ ਦੇ punjab ਵਾਪਸ ਆਉਣ ਤੇ ਹੀ ਸ਼ੁਰੂ ਕੀਤਾ ਗਿਆ ਸੀ। ਭਾਈ ਰਾਮ ਸਿੰਘ ਨੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਅੰਦਰਲਾ ਗੁਰਦੁਆਰਾ ਸਾਹਿਬ ਤਿਆਰ ਕੀਤਾ। ਉੱਥੇ ਹੀ ਗੁਰਦੁਆਰਾ ਸ੍ਰੀ ਸਾਰਾਗੜ੍ਹੀ ਅੰਮ੍ਰਿਤਸਰ ਵੀ ਤਿਆਰ ਕੀਤਾ ਗਿਆ। ਇਹ ਬੰਗਾਲ ਇਨਫੈਂਟਰੀ ਦੀ 36ਵੀਂ ਸਿੱਖ ਰੈਜੀਮੈਂਟ ਦੀ 1898 ਵਿੱਚ ਸਾਰਾਗੜ੍ਹੀ ਵਿਖੇ ਹੋਈ ਸ਼ਹਾਦਤ ਦੀ ਯਾਦ ਵਿੱਚ ਬਣਾਇਆ ਗਿਆ। ਇਹਨਾਂ ਦੀ ਯਾਦ ਵਿੱਚ ਇੱਕ ਹੋਰ ਗੁਰਦੁਆਰਾ ਫਿਰੋਜ਼ਪੁਰ ਵਿੱਚ ਹੈ, ਜਿਸ ਦਾ ਨਕਸ਼ਾ ਵੀ ਭਾਈ ਰਾਮ ਸਿੰਘ ਨੇ ਤਿਆਰ ਕੀਤਾ ਸੀ। ਇਸ ਤੋਂ ਇਲਾਵਾ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ ਮਾਰਬਲ ਦੀ ਡਿਜ਼ਾਈਨਿੰਗ ਅਤੇ ਵੁੱਡ ਕਰਵਿੰਗ ਦੀ ਸੇਵਾ ਕੀਤੀ ਗਈ। ਪਰ ਜਦੋਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਇਸ਼ਨਾਨ ਕਰਦੇ ਸ਼ਰਧਾਲੂਆਂ ਦੇ ਡੁੱਬਣ ਦੀਆਂ ਦੁਰਘਟਨਾਵਾਂ ਹੋਣ ਲੱਗੀਆਂ ਤਾਂ ਮਾਰਬਲ ਦੀ ਰੇਲਿੰਗ ਫਿਕਸ ਵੀ ਭਾਈ ਰਾਮ ਸਿੰਘ ਵੱਲੋਂ ਹੀ ਕੀਤੀ ਗਈ ਸੀ। ਸਾਲ 1894 ਦੇ ਵਿੱਚ ਭਾਈ ਰਾਮ ਸਿੰਘ ਨੂੰ ਜੂਨੀਅਰ ਗਜ਼ਟਿਡ ਅਫਸਰ ਵਜੋਂ ਮਾਨਤਾ ਦਿੱਤੀ ਗਈ ਅਤੇ ਕਾਰਜਕਾਰੀ ਪ੍ਰਿੰਸੀਪਲ ਨਿਯੁਕਤ ਕਰ ਦਿੱਤਾ ਗਿਆ। ਸਾਲ 1896 ਦੇ ਵਿੱਚ ਭਾਈ ਰਾਮ ਸਿੰਘ ਵਾਈਸ ਪ੍ਰਿੰਸੀਪਲ ਦਾ ਅਹੁਦੇ ਤੇ ਤਾਇਨਾਤ ਹੋ ਗਏ, ਪਰ ਸਰਕਾਰੀ ਰਿਕਾਰਡ ਵਿੱਚ ਉਹਨਾਂ ਨੂੰ ਡਰਾਇੰਗ ਮਾਸਟਰ ਹੀ ਲਿਖਿਆ ਹੋਇਆ ਸੀ। 1909 ਵਿੱਚ ਪ੍ਰਿੰਸੀਪਲ ਬਣਨ ਤੋਂ ਵੀ ਭਾਈ ਰਾਮ ਸਿੰਘ ਦੀ ਤਨਖਾਹ 1875 ਵਿੱਚ ਲੱਗੇ ਅੰਗਰੇਜ਼ ਪ੍ਰਿੰਸੀਪਲ ਕਿਪਲਿੰਗ ਦੀ ਤਨਖਾਹ ਤੋਂ ਘੱਟ ਸੀ। ਭਾਈ ਰਾਮ ਸਿੰਘ ਚਾਹੁੰਦੇ ਸਨ ਕਿ ਉਹਨਾਂ ਨੂੰ ਰੈਗੂਲਰ ਪ੍ਰਿੰਸੀਪਲ ਵਜੋਂ ਨਿਯੁਕਤ ਕੀਤਾ ਜਾਵੇ। ਅੰਗਰੇਜ਼ ਵਾਈਸ ਪ੍ਰਿੰਸੀਪਲ ਦੀ ਤਨਖਾਹ ਤਾਂ ਉਸ ਸਮੇਂ 500 ਰੁਪਏ ਸਨ, ਜਦਕਿ ਭਾਈ ਰਾਮ ਸਿੰਘ ਪ੍ਰਿੰਸੀਪਲ ਸਨ, ਉਹਨਾਂ ਦੀ ਤਨਖਾਹ ਸਿਰਫ 60 ਰੁਪਏ ਸੀ। ਇਸ ਉੱਤੇ ਰੋਸ ਜ਼ਾਹਿਰ ਕਰਦੇ ਹੋਏ ਭਾਈ ਰਾਮ ਸਿੰਘ ਨੇ ਲੈਫਟੀਨੈਂਟ ਗਵਰਨਰ ਨੂੰ ਇੱਕ ਪੱਤਰ ਲਿਖਿਆ, ਜਿਸ ਵਿੱਚ ਉਹਨਾਂ ਨੇ ਲਿਖਿਆ ਕਿ ਨਿਆਂਕਾਰੀ ਗਵਰਨਰ ਸਾਹਿਬ, ਮੇਰੀ ਚਮੜੀ ਦਾ ਰੰਗ ਭਾਵੇਂ ਅੰਗਰੇਜ਼ਾਂ ਨਾਲੋਂ ਵੱਖਰਾ ਹੈ, ਪਰ ਗੁਣਾਂ ਦੀ ਕੋਈ ਘਾਟ ਨਹੀਂ। ਸਕੂਲ ਦਾ ਪ੍ਰਿੰਸੀਪਲ ਬਣਨ ਲਈ ਮੇਰੇ ਵਿੱਚ ਕੀ ਕਮੀ ਹੈ? ਇਹ ਸਭ ਕੁਝ ਮੈਨੂੰ ਮੇਰੀ ਚਮੜੀ ਦੇ ਰੰਗ ਕਰਕੇ ਸਹਿਣਾ ਪੈ ਰਿਹਾ। ਆਖਰ 1910 ਦੇ ਵਿੱਚ ਉਹਨਾਂ ਨੂੰ ਰੈਗੂਲਰ ਪ੍ਰਿੰਸੀਪਲ ਬਣਾਉਣ ਦੇ ਆਰਡਰ ਮਿਲੇ। ਭਾਈ ਰਾਮ ਸਿੰਘ ਨੇ 38 ਸਾਲਾਂ ਤੱਕ ਲਾਹੌਰ ਆਰਟ ਸਕੂਲ ਦੇ ਵਿੱਚ ਸੇਵਾਵਾਂ ਨਿਭਾਈਆਂ ਤੇ 55 ਸਾਲ ਦੀ ਉਮਰ ਵਿੱਚ ਉਹ ਰਿਟਾਇਰ ਹੋ ਗਏ। ਭਾਈ ਰਾਮ ਸਿੰਘ ਦੀ ਕਲਾ ਅਤੇ ਹੁਨਰ ਨੂੰ ਦੇਖਦਿਆਂ ਅਖਬਾਰਾਂ ਵਿੱਚ ਉਹਨਾਂ ਨੂੰ ਲਾਹੌਰ ਦਾ ਪ੍ਰੋਫੈਸਰ ਆਫ ਆਰਟ, ਭਾਰਤੀ ਕਲਾਕਾਰ, ਮਹਾਰਾਣੀ ਵੱਲੋਂ ਕਮਿਸ਼ਨਡ ਅਫਸਰ ਲਾਇਆ ਗਿਆ, ਭਾਰਤੀ ਬੇਮਿਸਾਲ ਕਾਰੀਗਰ, ਹਿੰਦੂ ਇਮਾਰਤ ਸਾਜ਼, ਬੇਮਿਸਾਲ ਉਸਰਈਆ ਅਤੇ ਹੋਰ ਕਈ ਨਾਵਾਂ ਦੇ ਨਾਲ ਦਰਸਾਇਆ ਗਿਆ। ਸਾਲ 1905 ਦੇ ਵਿੱਚ ਐਡਵਰਡ ਅੱਠਵੇਂ ਦੀ ਤਾਜਪੋਸ਼ੀ ਦਾ ਜਸ਼ਨ ਮਨਾਉਣ ਲਈ ਦਿੱਲੀ ਦਰਬਾਰ ਵਿੱਚ ਲੱਗਣ ਵਾਲੀ ਪ੍ਰਦਰਸ਼ਨੀ ਦਾ ਪ੍ਰਬੰਧ ਭਾਈ ਰਾਮ ਸਿੰਘ ਨੂੰ ਸੌਂਪਿਆ ਗਿਆ ਸੀ, ਜਿਸ ਨੂੰ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਨਿਭਾਇਆ ਅਤੇ ਖੁਸ਼ ਹੋ ਕੇ ਵਾਇਸਰਾਏ ਨੇ ਉਹਨਾਂ ਦੇ ਸਮਾਜ ਲਈ ਕੀਤੇ ਕੰਮਾਂ ਬਦਲੇ ਕੇਸਰ ਏ ਹਿੰਦ ਦਾ ਖਿਤਾਬ ਦਿੱਤਾ ਸੀ। ਇਸੇ ਤਰ੍ਹਾਂ ਉਹਨਾਂ ਨੂੰ ਦਿੱਲੀ ਦਰਬਾਰ ਦਾ ਮੈਡਲ, ਵਿਕਟੋਰੀਅਨ ਆਰਡਰ ਦੀ ਮੈਂਬਰਸ਼ਿਪ, 1907 ਵਿੱਚ ਸਰਦਾਰ ਸਾਹਿਬ ਅਤੇ 1911 ਵਿੱਚ ਸਰਦਾਰ ਬਹਾਦਰ ਦਾ ਖਿਤਾਬ ਵੀ ਮਿਲਿਆ।
ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ 1913 ਵਿੱਚ ਲਾਹੌਰ ਆਰਟ ਸਕੂਲ ਤੋਂ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਵਾਪਸ ਅੰਮ੍ਰਿਤਸਰ ਚੀਲ ਮੰਡੀ ਵਿੱਚ ਆ ਗਏ। ਅੰਮ੍ਰਿਤਸਰ ਆ ਕੇ ਉਹ ਆਪਣੇ ਪੁੱਤਾਂ ਦੇ ਨਾਲ ਕੰਮ ਕਰਨ ਲੱਗੇ। ਉਹਨਾਂ ਦੇ ਪੋਤਿਆਂ ਦਾ ਦਾਅਵਾ ਹੈ ਕਿ ਦਿੱਲੀ ਵਿੱਚ ਉਹਨਾਂ ਦੀ ਜਾਇਦਾਦ ਹੁੰਦੀ ਸੀ, ਜੋ 1947 ਵੇਲੇ ਹੋਰਾਂ ਨੇ ਦੱਬ ਲਈ। ਭਾਈ ਰਾਮ ਸਿੰਘ ਦੇ 5 ਪੁੱਤ ਅਤੇ 2 ਧੀਆਂ ਸਨ। ਸੇਵਾ ਮੁਕਤ ਹੋਣ ਤੋਂ 3 ਸਾਲਾਂ ਬਾਅਦ 1916 ਦੇ ਵਿੱਚ 58 ਸਾਲ ਦੀ ਉਮਰ ਭੋਗ ਕੇ ਉਹ ਆਪਣੀ ਧੀ ਦੇ ਘਰ ਦਿੱਲੀ ਵਿੱਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਸੋ ਦੋਸਤੋ, ਇਹ ਸੀ ਪੂਰੀ ਕਹਾਣੀ ਮਹਾਨ ਸਿੱਖ ਆਰਕੀਟੈਕਟ ਭਾਈ ਰਾਮ ਸਿੰਘ ਦੀ, ਜਿਨ੍ਹਾਂ ਵੱਲੋਂ ਕੀਤੇ ਗਏ ਬੇਮਿਸਾਲ ਕੰਮ ਅੱਜ ਵੀ ਉਹਨਾਂ ਦੀ ਕਲਾ ਦੀ ਮੂੰਹੋਂ ਬੋਲ ਕੇ ਗਵਾਹੀ ਭਰਦੇ ਹਨ। ਵੀਡੀਓ ਅਖੀਰ ਤੱਕ ਵੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।